ਗੁਰੂ ਕਾ ਸਿੱਖ ਵੈਰ ਨਹੀਂ ਕਮਾਉਂਦਾ। ਤੇ ਸਾਧ ਸੰਗਤ ਜੀ, ਆਪਾਂ ਇਤਿਹਾਸ ਦੇ ਅੰਦਰ ਬਚਨ ਵੀ ਪੜ੍ਹਦੇ ਆ ਨਾ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਜਿਹੜਾ ਗੁਰੂ ਕਾ ਸਿੱਖ ਹੈ ਨਾ, ਉਹ ਗੁਰੂ ਦੀ ਬੇਅਦਬੀ ਤੇ ਗੁਰੂ ਦੀ ਨਿੰਦਾ ਜਿਹੜੀ ਹੈ ਆਪਣੇ ਕੰਨ ਤੋਂ ਕਦਾਚਿਤ ਵੀ ਨਹੀਂ ਸੁਣਨਾ। ਉਹ ਨਾ ਸੁਣਨ ਦੇ ਵਾਸਤੇ ਚੇਤੀ ਕਰਦਾ ਹੈ, ਗੁਰੂ ਦੀ ਕਿਤੇ ਬੇਅਦਬੀ ਨਾ ਹੋ ਜਾਵੇ। ਗੁਰੂ ਕਾ ਸਿੱਖ ਕਦੇ ਵਾਸਤੇ ਵੀ ਇਸ ਨੂੰ ਸਹਾਰੇਗਾ ਨਹੀਂ। ਗੁਰੂ ਕਾ ਸਿੱਖ ਜਿਹੜਾ ਹੈ, ਉਸੇ ਵੇਲੇ ਹੀ ਉਸ ਦਾ ਬਦਲਾ ਜਿਹੜਾ ਉਹ ਲੈ ਲਵੇਗਾ। ਧੀਰਮਲ ਸੋਚ ਰਿਹਾ ਹੈ, ਮਨ ਦੇ ਅੰਦਰ ਡਰ ਹੈ ਇਹਦੇ ਕਿ ਮੱਖਣ ਸ਼ਾਹ ਕਿਤੇ ਸਾਹਮਣੇ ਹੋ ਕਰਕੇ, ਸਤਿਗੁਰੂ ਜੀਆਂ ਦੇ ਪਾਸੇ ਹੋ ਕਰਕੇ ਮੇਰੇ ਨਾਲ ਸਾਹਮਣਾ ਹੀ ਨਾ ਕਰੇ, ਪਰ ਉਸ ਤੋਂ ਪਹਿਲਾਂ ਮੈਂ ਗੁਰੂ ਪਾਸੋਂ ਸਾਰਾ ਧਨ ਜਿਹੜਾ ਉਹਨੂੰ ਚੁਰਾ।